ਸੋ ਇਸ ਮਹਿੰਗਾਈ ਦੀ ਮਾਰ ਦੇ ਨਾਲ ਜਿੱਥੇ ਆਮ ਸਬਜ਼ੀ ਖਰੀਦਣ ਵਾਲੇ ਗਾਹਕ ਪਰੇਸ਼ਾਨ ਹੋਏ ਨੇ, ਉੱਥੇ ਦੁਕਾਨਦਾਰ ਵੀ ਜਿਹੜੇ ਆ ਉਹਨਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਸਾਡੇ ਨਾਲ ਇਸ ਵੇਲੇ ਗੱਲਬਾਤ ਕਰਨ ਦੇ ਲਈ ਸੋਨੂ ਸਬਜ਼ੀ ਮੰਡੀ ਵਾਲੇ ਧਾਰੀਵਾਲ ਤੋਂ ਇੱਕ ਨੌਜਵਾਨ ਸਬਜ਼ੀ ਵਿਕਰੇਤਾ, ਜਿਨ੍ਹਾਂ ਦਾ ਹੋਲਸੇਲ ਦਾ ਔਰ ਰਿਟੇਲ ਦਾ ਦੋਨਾਂ ਤਰ੍ਹਾਂ ਦਾ ਕੰਮ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਬਰਸਾਤ ਦੇ ਕਾਰਨ ਇੱਕਦਮ ਸਬਜ਼ੀਆਂ ਦੇ ਰੇਟ ਇੰਨੇ ਵੱਧ ਗਏ ਆ, ਉਹਦੇ ਨਾਲ ਕੀ ਅਸਰ ਪਿਆ ਇਹਨਾਂ ਦੇ ਕਾਰੋਬਾਰ ਤੇ। ਅ, ਸੋਨੂ ਜੀ, ਸਭ ਤੋਂ ਪਹਿਲਾਂ ਤੁਹਾਡਾ ਗੱਲਬਾਤ 'ਚ ਸਵਾਗਤ ਆ। ਇੱਕ ਵਾਰ ਫੇਰ ਸਬਜ਼ੀਆਂ ਦੇ ਰੇਟ ਬਹੁਤ ਤੇਜ਼ੀ ਨਾਲ ਵੱਧ ਗਏ ਆ ਸਰ, ਇਹਦਾ ਕੀ ਅਸਰ ਪਿਆ ਤੁਹਾਡੇ ਕਾਰੋਬਾਰ ਤੇ?
ਕਾਰੋਬਾਰ ਤੇ ਤਾਂ ਭਾਜੀ ਬਹੁਤ ਬਰ- ਬਾਰਿਸ਼ ਕਾਰਨ ਅਸਰ ਪਿਆ ਹੈਗਾ। ਇੰਨੀ ਕੁ ਮਾਰ ਵੱਜੀ ਆ ਵੀ ਹੱਦ ਤੋਂ ਵੀ ਜ਼ਿਆਦਾ। ਇੱਕ ਤਾਂ ਸਬਜ਼ੀਆਂ ਦੀ ਵੇਸਟ ਬੜੀ ਹੁੰਦੀ, ਖਰਾਬ ਬਹੁਤ ਜ਼ਿਆਦਾ ਹੁੰਦੀ। ਸੌ ਮਤਲਬ ਵੀ ਸੌ ਦੇ ਵਿੱਚੋਂ ਵੀਹ ਪਰਸੈਂਟ ਵਿਕਦੀ ਤੇ ਵੀਹ ਪੱਚੀ ਖਰਾਬ ਹੋ ਜਾਂਦੀ ਹੈ। ਇਹੋ ਜਿਹਾ ਹਾਲ ਆ ਸਬਜ਼ੀਆਂ ਦਾ, ਵੀਹ ਪੱਚੀ ਬਚਦੀ ਇੱਕ ਦਿਨ। ਕਿ ਜਿਹੜੀ ਦਸ ਰੁਪਏ ਕਿਲੋ ਚੀਜ਼ ਸੀ, ਉਹ ਚਾਲੀ ਰੁਪਏ ਕਿਲੋ ਯਕਦਮ ਹੋ ਗਈ। ਗਾਹਕ ਤੇ ਵੀ ਭਾਰ ਪੈ ਗਿਆ, ਗਾਹਕ ਨੂੰ ਵੀ ਖਰੀਦਣੀ ਔਖੀ ਹੋ ਗਈ ਆ, ਸਾਨੂੰ ਵੀ ਲਿਆਉਣੀ ਔਖੀ ਹੋ ਗਈ ਆ। ਤੇ ਇੱਕ ਬਾਰਿਸ਼ ਦੇ ਚਾਰ ਚੁਫੇਰੇ ਬੰਦ ਕਰਤੇ ਯਕਦਮ। ਆਹ ਦਿਨਾਂ 'ਚ ਸਬਜ਼ੀਆਂ ਨੂੰ ਅਸਰ ਵਾ- ਕਾਫੀ ਪੈਂਦਾ ਸੀ, ਪਰ ਇਸ ਟਾਈਮ ਕੁਛ ਜ਼ਿਆਦਾ ਹੀ ਪੈ ਗਿਆ।
ਅ, ਸਰ, ਜੇਕਰ ਟਮਾਟਰ ਦੀ ਗੱਲ ਕਰੀਏ ਤਾਂ ਇਹ ਆ ਰਿਹਾ ਵਾ ਸੁਣਨ ਦੇ ਵਿੱਚ ਕਿ ਤਮਾਮ ਸ਼ਹਿਰਾਂ ਦੇ ਜਿਹੜੇ ਮੰਡੀਆਂ ਪਾ ਚਾਰ ਚਾਰ ਗੁਣਾ ਰੇਟ ਵੱਧ ਗਏ ਆ। ਕੀ ਟਮਾਟਰ ਦਾ ਰੇਟ ਹੈ ਇਸ ਵੇਲੇ ਧਾਰੀਵਾਲ ਤੁਹਾਡੀ ਮੰਡੀ ਵਿੱਚ, ਕਿਉਂਕਿ ਤੁਸੀਂ ਹੋਲਸੇਲਰ ਵੀ ਹੋ, ਅ, ਔਰ ਕਿੰਨੀ ਤੇਜ਼ੀ ਦੇ ਨਾਲ ਇਹ ਵੱਧ ਰਿਹਾ ਵਾ?
ਭਾਜੀ, ਇਸ ਟਾਈਮ ਜਿਹੜਾ ਮੰਡੀ ਦੇ ਵਿੱਚ ਟਮਾਟਰ ਵਿਕਣ ਦਿਆ, ਪਚੱਤਰ ਤੋਂ ਪਚਾਸੀ ਰੁਪਏ ਦੀ ਖਰੀਦ ਦੇ, ਮਤਲਬ ਥੋਕ ਦਾ ਰੇਟ ਹੈਗਾ ਜੀ, ਕਿ ਮਤਲਬ ਇਕੱਠਾ ਕੁਆਂਟਲਾਂ ਦੇ ਨਾਲ ਵਿਕਦਾ। ਤੇ ਪਰਚੂਨ ਇਸ ਟਾਈਮ ਸੌ ਇੱਕ ਸੌ ਵੀਹ ਰੁਪਏ ਪਲੱਸ ਹੀ ਵਿਕਣ ਦਿਆ, ਇਸ ਤੋਂ ਘੱਟ ਕੀ ਕੋਈ ਵੇਚੂਗਾ? ਕਿ ਮਤਲਬ ਜੇ ਕੋਈ ਵੀਹ ਕਿਲੋ ਦੀ ਕਰੇਟੀ ਲੈਂਦਾ ਟਮਾਟਰ ਦੀ, ਉਹਦੇ ਵਿੱਚ ਪੱਚੀ ਕਿਲੋ ਟਮਾਟਰ, ਵੀਹ ਕਿਲੋ ਟਮਾਟਰ ਹੁੰਦਾ। ਵੀਹ ਕਿਲੋ ਦੇ ਵਿੱਚੋਂ ਦੋ ਕਿਲੋ ਤਾਂ ਖਰਾਬ ਹੁੰਦਾ ਜੀ, ਦੋ ਕਿਲੋ ਦੇ ਵਿੱਚ ਮਗਰ ਅਠਾਰਾਂ ਕਿਲੋ ਬਚ ਗਿਆ, ਉਹ ਵੀ ਜਿਹੜਾ ਦੁਕਾਨਦਾਰ ਦੇ ਉੱਤੇ ਭਾਰ ਪੈ ਜਾਂਦਾ ਜੀ। ਤੇ ਜਿਹੜਾ ਯਾਨੀ ਕਿ ਸੌ ਰੁਪਏ ਦੇ ਕਰੀਬ ਉਹਨਾਂ ਨੂੰ ਖੁਦ ਦੁਕਾਨਦਾਰ ਨੂੰ ਪੈਂਦਾ। ਕੋਈ ਇੱਕ ਸੌ ਦਸ ਵੀ ਵੇਚੇ, ਕਿਸੇ ਨੇ ਬੰਦੇ ਵੀ ਰੱਖੇ ਦੁਕਾਨਾਂ ਤੇ, ਉਹਨਾਂ ਦੇ ਵੀ ਖਰਚੇ ਕੱਢਣੇ ਹੁੰਦੇ, ਸਾਰੇ ਕੁਝ ਵੇਖਣੇ ਹੁੰਦੇ ਦੁਕਾਨਦਾਰ ਨੇ।
ਸਰ, ਮੈਨੂੰ ਇਹ ਦੱਸੋ ਕਿ ਇੱਕਦਮ ਜਿਹੜੇ ਸਬਜ਼ੀਆਂ ਦੇ ਭਾਅ ਵਧੇ ਆ, ਗ੍ਰਾਹਕ ਤੇ ਪਰੇਸ਼ਾਨ ਹੈਗਾ ਵਾ, ਤੁਸੀਂ ਵੀ ਪਰੇਸ਼ਾਨ ਲੱਗ ਰਹੇ ਹੋ। ਕੀ ਤੁਹਾਡੀ ਸੇਲ ਦੇ ਉੱਤੇ ਵੀ ਇਫੈਕਟ ਪਿਆ? ਕੀ ਲੋਕ ਘੱਟ ਸਬਜ਼ੀ ਦੀ ਖਰੀਦ ਕਰ ਰਹੇ ਆ?
ਭਾਜੀ, ਬਹੁਤ ਜ਼ਿਆਦਾ। ਜਿੱਥੇ ਸਾਡੀ ਸੇਲ ਦਸ ਹਜ਼ਾਰ ਸੀ, ਦੋ ਹਜ਼ਾਰ ਹੋ ਗਈ।
ਅੱਛਾ।
ਇੰਨਾ ਫਰਕ ਪਿਆ, ਕਿਉਂਕਿ ਹਰ ਕੋਈ ਟਮਾਟਰ ਅੱਗੇ ਕਿਲੋ ਲੈ ਜਾਂਦਾ ਸੀ, ਵੀਹ ਰੁਪਏ ਕਿਲੋ ਮਿਲਦੇ ਸੀ, ਤੀਹ ਵੀ ਮਿਲਦੇ ਸੀ ਤੇ ਗਾਹਕ ਖੁਸ਼ ਹੋ ਕੇ ਲੈ ਜਾਂਦਾ ਸੀ। ਤੇ ਇਸ ਟਾਈਮ ਸੌ ਰੁਪਏ ਕਿਲੋ ਟਮਾਟਰ ਆ। ਹੁਣ ਜਿੱਥੇ ਕਿਲੋ ਖੜਨ ਵਾਲਾ, ਉਹ ਪਾਈਆ ਤੇ ਆ ਗਏ ਦਾ। ਸਿੱਧਾ ਡਾਇਰੈਕਟ ਹੀ ਫਰਕ ਪੈਣ ਦਿਆ ਕਿੰਨਾ, ਸੱਤਰ ਅੱਸੀ ਰੁਪਏ ਦਾ ਕਿਲੋ ਪਿੱਛੇ।
ਕੀ ਲੱਗ ਰਿਹਾ ਵਾ ਕਿ ਇਹ ਗ੍ਰਾਹਕਾਂ ਦੇ ਨਾਲ ਨਾਲ ਦੁਕਾਨਦਾਰਾਂ ਨੂੰ ਵੀ, ਕਿਉਂਕਿ ਰਿਟੇਲ ਦਾ ਵੀ ਤੁਹਾਡਾ ਕਾਰੋਬਾਰ ਆ, ਪਰਚੂਨ 'ਚ ਵੀ ਲੋਕ ਧਾਰੀਵਾਲ ਦੇ ਤੁਹਾਡੇ ਕੋਲ ਅ, ਕਾ- ਅੱਧਾ ਸ਼ਹਿਰ ਹੀ ਲਗਭਗ ਤੁਹਾਡੇ ਕੋਲ ਸਬਜ਼ੀ ਲੈਣ ਪਹੁੰਚਦਾ ਵਾ, ਤਾਂ ਇਹ ਸਰ ਜ਼ਰੂਰ ਦੱਸੋ ਕਿ ਕਿੱਦਾਂ ਦੇ ਕਾਰੋਬਾਰੀ ਹਾਲਾਤ ਹੋ ਗਿਆ ਔਰ ਕੀ ਭਵਿੱਖ ਵਿੱਚ ਤੁਹਾਨੂੰ ਲੱਗਦਾ ਕਿ ਕਿੰਨੀ ਦੇਰ ਇਹ ਸਬਜ਼ੀਆਂ ਦੇ ਰੇਟ ਇਦਾਂ ਹੀ ਵਧੇ ਰਹਿਣਗੇ?
ਇਹ ਭਾਜੀ ਹਲੇ ਤੱਕ ਜਿੰਨਾ ਤੱਕ ਅਗਲੀਆਂ ਨਵੀਆਂ ਫਸਲਾਂ ਨਹੀਂ ਚੱਲਦੀਆਂ, ਉਹਨਾਂ ਤੱਕ ਇਹੋ ਹੀ ਰੇਟ ਰਹਿਣੇ ਆ। ਹੁਣ ਗਾਂਹ ਟਮਾਟਰ ਜਿਹੜਾ ਇੱਧਰ ਬੰਗਲੌਰ ਦਾ ਚੱਲੂਗਾ ਜਾਂ ਹੋਰ ਦੋ ਚਾਰ ਇਲਾਕਿਆਂ ਦਾ ਚੱਲੂਗਾ ਤੇ ਠਾਂ ਆਣਾ। ਲੋਕਲ ਤਾਂ ਸਾਡੇ ਟਮਾਟਰ ਖਤਮ ਹੋ ਗਿਆ, ਇਹ ਸਾਰੇ ਟਮਾਟਰ ਹਿਮਾਚਲ ਦਾ। ਹਿਮਾਚਲ ਵੀ ਐਤਕੀ ਇੰਨੀ ਫਸਲ ਨਹੀਂ ਜਿਹੜੀ ਖੁੱਲ੍ਹ ਕੇ ਆਉਂਦੀ ਆ ਤੇ ਜਿਹਦੇ ਨਾਲ ਸਸਤਾ ਹੋਊਗਾ।
ਸਰ, ਥੋੜ੍ਹਾ ਜਿਹਾ ਦੱਸ ਦਿਓ ਕਿ ਜਿਹੜੇ ਬਾਕੀ ਵੀ ਸਬਜ਼ੀਆਂ ਨੇ, ਜਿੱਦਾਂ ਮੰਨ ਲਓ ਸਬਜ਼ੀ 'ਚ ਵਰਤਣ ਦੇ ਵਿੱਚ ਆਉਂਦਾ ਵਾ ਪਿਆਜ਼ ਆਉਂਦਾ ਵਾ, ਅਦਰਕ ਵਾ, ਲਸਣ ਵਾ ਜਾਂ ਕੁਝ ਹੋਰ ਸਬਜ਼ੀਆਂ, ਖੀਰਾ ਵਾ, ਅਲੱਗ-ਅਲੱਗ ਵੈਰਾਈਟੀਜ਼ ਵਾ, ਕੀ ਸਾਰਿਆਂ ਦੇ ਰੇਟ ਹਾਈਅਰ ਹੋਏ ਆ?
ਭਾਜੀ ਤਕਰੀਬਨ ਸਾਰੀਆਂ ਹੀ ਸਬਜ਼ੀਆਂ, ਜਿਹਨੂੰ ਕੱਦੂ ਨੂੰ ਕੋਈ ਨਹੀਂ ਆ ਦਿਨਾਂ ਦੇ ਵਿੱਚ ਪੁੱਛਦਾ ਹੁੰਦਾ, ਸੱਠ ਤੋਂ ਲੈ ਕੇ ਤੇ ਸੱਤਰ ਰੁਪਏ ਕਿਲੋ ਥੋਕ ਦਾ ਭਾਅ ਹੈਗਾ ਆ।
ਅੱਛਾ।
ਜਿਹੜਾ ਕੱਦੂ ਆ ਦਿਨਾਂ ਦੇ ਵਿੱਚ ਪੰਜ ਤੋਂ ਦਸ ਰੁਪਏ ਕਿਲੋ ਪ੍ਰਤੀ ਕਿਲੋ ਹੁੰਦਾ ਸੀਗਾ। ਕਾਲੀ ਤੋਰੀ ਨੂੰ ਕੋਈ ਵੀਹ ਰੁਪਏ ਕਿਲੋ ਤੋਂ ਆ ਦਿਨਾਂ ਦੇ ਵਿੱਚ ਯਾਨੀ ਕਿ ਮਾਰ ਹੀ ਵੱਜਦੀ ਹੁੰਦੀ, ਦਸ ਰੁਪਏ ਕਿਲੋ ਹੁੰਦੀ ਸੀ, ਤੇ ਸੱਠ ਤੋਂ ਪਚਵੰਜਾ ਤੋਂ ਸੱਠ ਦੇ ਵਿੱਚ ਵਿੱਚ ਮੰਡੀ ਦਾ ਭਾਅ ਹੈਗਾ।
ਸਰ, ਕੀ ਲੱਗ ਰਿਹਾ ਤੁਹਾਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਭਾਅ ਕਿੰਨੀ ਕੁ ਦੇਰ ਹੋਰ ਇਦਾਂ ਵਧੇ ਰਹਿਣਗੇ?
ਹਲੇ ਭਾਜੀ ਕੋਈ ਤਕਰੀਬਨ ਮਹੀਨਾ ਡੇਢ ਮਹੀਨਾ ਤੇ ਇਹੋ ਹੀ ਹਾਲ ਆ। ਮਹੀਨੇ ਡੇਢ ਮਹੀਨੇ ਬਾਅਦ ਜਾ ਕੇ ਕਿਤੇ ਦੂਜੇ ਇਲਾਕੇ ਚੱਲਣਗੇ ਤੇ ਫੇਰ ਫਰਕ ਪਊਗਾ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਧਾਰੀਵਾਲ ਸ਼ਹਿਰ ਦੇ ਇੱਕ ਨੌਜਵਾਨ ਸਬਜ਼ੀ ਵਿਕਰੇਤਾ, ਜਿਨ੍ਹਾਂ ਦੀ ਆਪਣੀ ਸਬਜ਼ੀ ਦੀ ਇੱਕ ਵੱਡੀ ਮੰਡੀ ਆ। ਰੋਜ਼ਾਨਾ ਇਹ ਕੁਇੰਟਲਾਂ ਦੇ ਹਿਸਾਬ ਨਾਲ ਸਬਜ਼ੀਆਂ ਦੀ ਸੇਲ ਕਰਦੇ ਆ ਔਰ ਰਿਟੇਲ ਦਾ ਵੀ ਇਹਨਾਂ ਦਾ ਬੜਾ ਅੱਛਾ ਕਾਰੋਬਾਰ ਆ। ਔਰ ਕਿਤੇ ਨਾ ਕਿਤੇ ਬੜੇ ਹੈਰਾਨੀਜਨਕ ਖੁਲਾਸੇ ਇਹਨਾਂ ਨੇ ਕੀਤੇ ਆ ਕਿ ਟਮਾਟਰ ਵੀਹ ਰੁਪਈਏ ਤੋਂ ਚੱਲਦਾ ਚੱਲਦਾ ਇੱਕ ਸੌ ਵੀਹ ਰੁਪਈਏ ਤੱਕ ਪਹੁੰਚ ਗਿਆ ਵਾ ਔਰ ਅੱਸੀ ਫੀਸਦੀ ਤੱਕ ਇਹਨਾਂ ਦੀ ਰਿਟੇਲ ਦੀ ਜਿਹੜੀ ਸੇਲ ਆ ਦੁਕਾਨ ਦੀ, ਉਹ ਘਟ ਚੁੱਕੀ ਆ। ਇਹਨਾਂ ਨੇ ਆਪਣੇ ਜਿਹੜੇ ਤਜਰਬੇ ਆ ਆਪਣੇ ਕਾਰੋਬਾਰ ਦੇ, ਆਮ ਪਬਲਿਕ ਦੇ ਨਾਲ ਸਾਂਝੇ ਕਰਦੇ ਹੋਏ ਇਹਨਾਂ ਨੇ ਦੱਸਿਆ ਵਾ ਕਿ ਅਗਲੇ ਡੇਢ ਤੋਂ ਦੋ ਮਹੀਨੇ ਹਜੇ ਲਗਾਤਾਰ ਸਬਜ਼ੀਆਂ ਦੇ ਭਾਅ ਹੋਰ ਵਧਣਗੇ, ਉਸ ਦੇ ਬਾਅਦ ਜਾ ਕੇ ਕੁਝ ਰੇਟ ਥੱਲੇ ਆਉਣ ਦੀ ਆਸ ਕੀਤੀ ਜਾ ਸਕਦੀ ਆ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਕੁਝ ਗ੍ਰਾਹਕਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਗ੍ਰਾਹਕ ਨੇ ਜਿਹੜੇ ਸਬਜ਼ੀ ਲੈਣ ਵਾਸਤੇ ਆਏ ਆ। ਭਾਜੀ, ਕੀ ਤੁਹਾਡਾ ਨਾਮ ਆ ਔਰ ਤੁਸੀਂ ਸਬਜ਼ੀ ਲੈਣ ਆਏ ਹੋ ਔਰ ਬਿਲਕੁਲ ਖਾਲੀ ਹੱਥ? ਥੋੜ੍ਹਾ ਜਿਹਾ ਅੱਗੇ ਆ ਜਾਓ। ਸਬਜ਼ੀ ਤੁਸੀਂ ਕੋਈ ਵੀ ਨਹੀਂ ਲਈ, ਕੀ ਗੱਲ, ਭਾਅ ਪੁੱਛ ਕੇ ਚੱਲੇ?
ਮਹਿੰਗੀਆਂ ਬੜੀਆਂ ਭਾਈ ਸਬਜ਼ੀਆਂ।
ਅੱਛਾ।
ਲਸਣ ਅੱਸੀ ਰੁਪਏ ਪਾਈ ਆ, ਬੱਤੀ ਤਿੰਨ ਸੌ ਵੀਹ ਰੁਪਏ ਕਿਲੋ ਲਸਣ
ਜੀ।
ਨਿੰਬੂ ਸੌ ਰੁਪਏ ਕਿਲੋ ਤੇ ਲਊਗੀ ਬੰਦਾ, ਮਾੜਾ ਬੰਦਾ ਕੀ ਲਏਗਾ?
ਜੀ। ਨਹੀਂ ਭਾਜੀ, ਕੀ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ? ਲਗਾਤਾਰ ਇਹ ਸਬਜ਼ੀਆਂ ਦੇ ਰੇਟ, ਟਮਾਟਰ ਹੀ ਵੀਹ ਰੁਪਏ ਤੋਂ ਇੱਕ ਸੌ ਵੀਹ ਰੁਪਈਏ ਨੂੰ ਚਲਾ ਗਿਆ ਵਾ, ਕਿਸ ਨੂੰ ਇਹਦਾ ਜ਼ਿੰਮੇਵਾਰ ਮੰਨਦੇ ਹੋ? ਔਰ ਕੀ ਤੁਹਾਡਾ ਕਹਿਣਾ ਕਿ ਇੱਕਦਮ ਜਿਹੜੇ ਸਬਜ਼ੀਆਂ ਦੇ ਰੇਟ ਵਧੇ ਆ, ਕੀ ਔਖਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਇੱਕ ਆਮ ਲੋਕਾਂ ਨੂੰ?
ਆਮ ਲੋਕਾਂ ਨੂੰ ਬਹੁਤ ਮੁਸ਼ਕਲ ਸਾਹਮਣਾ ਕਰਨਾ ਪੈ ਰਿਹਾ ਜੀ।
ਕੀ ਮੰਗ ਕਰਦੇ?
ਮੰਗ ਸਬਜ਼ੀ ਥੋੜ੍ਹੀ ਸਸਤੀ ਹੋਣੀ ਚਾਹੀਦੀ ਹੈ ਜੀ, ਪੰਜਾਹ ਰੁਪਏ ਕਿਲੋ, ਵੀਹ ਤੀਹ ਰੁਪਏ ਕਿਲੋ, ਇੰਨੀ ਕੁ ਹੋਣੀ ਚਾਹੀਦੀ ਹੈ।
ਸੋ ਗੱਲਬਾਤ ਲਈ ਧੰਨਵਾਦ। ਇਹ ਇੱਕ ਗ੍ਰਾਹਕ ਨੇ ਜਿਹੜੇ ਇਸ ਦੁਕਾਨ ਤੇ ਆਏ ਆ ਔਰ ਬਿਨਾਂ ਸਬਜ਼ੀ ਲੈ ਕੇ ਹੀ ਆਪਣਾ ਵਾਪਸ ਜਾ ਰਹੇ। ਇਹਨਾਂ ਦਾ ਕਹਿਣਾ ਵਾ ਕਿ ਸਰਕਾਰ ਅੱਗੇ ਇਹਨਾਂ ਦੀ ਮੰਗ ਆ ਕਿ ਇਸ ਵਧੇ ਹੋਏ ਰੇਟਾਂ ਨੂੰ ਕਿਤੇ ਕੰਟਰੋਲ ਕਰਨ ਦੇ ਲਈ ਪੰਜਾਬ ਸਰਕਾਰ ਕੋਈ ਉਪਰਾਲੇ ਕਰੇ।